ਨਹੀਂ, ਉਧਰੋਂ ਸਮਾਨ ਚੁੱਕਣਾ ਪੈਣਾ ਸਾਰਾ। ਉਹ ਪਤਾ ਕੀ ਕਰਿਓ, ਜਦੋਂ ਸਵੇਰੇ ਪਾਠ ਕਰਨਾ ਨਾ, ਜਪਜੀ ਸਾਹਿਬ ਦਾ ਜਦੋਂ ਪਾਠ ਹੋਣਾ ਸਵੇਰੇ ਸਵੇਰੇ, ਉਦੋਂ ਉਹ ਸਾਰਾ ਇੱਧਰ ਹੋ ਜੇ, ਉਦੋਂ ਅੰਦਰ ਤੁਸੀਂ ਖਾਲੀ ਕਰਕੇ ਉਦੋਂ ਸਾਨੂੰ ਫੋਨ ਕਰ ਦਿਓ, ਉਦੋਂ ਟਾਈਮ ਮਾਰ ਦਿਓ। ਸਿਰਫ ਆਪਾਂ ਉਹਨਾਂ ਹੀ ਕੋਡਾ ਰਹਿ ਕੇ ਕਰਨਾ ਬਸ। ਨਹੀਂ ਨਹੀਂ, ਕੋਈ ਨਹੀਂ, ਮਹਾਰਾਜ ਕਰਨਾ ਨਹੀਂ ਕੋਣਾ ਹੈ।
ਬਾਕੀ ਮੇਰਾ ਕੋਈ ਰੰਗ ਹੋ ਗਿਆ ਹੋ ਗਿਆ ਕੰਮ ਆਪਾਂ ਜਿੱਧਰ ਵੀ ਕਰਨਾ ਫਿਰ ਮਾਰ ਦਿਓ।
ਕੋਈ ਨਹੀਂ, ਕਿਹੜਾ ਮੌਕਾ ਮਾਰਨਾ।
ਬਾਹਰ ਦੀ ਗੱਲ ਤਾਂ ਕੋਈ ਕਰ ਨਹੀਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਾਡੇ ਪਿਆਰੇ ਸਤਿਕਾਰਯੋਗ ਗੁਰੂ ਨਿਵਾਸੀ ਪਿੰਡ ਬੋਝੇ ਤੋਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਔਰ ਸੋਢੀ ਪੇਂਟਰ ਸਾਹਿਬ, ਬੜੀ ਇਹਨਾਂ ਚੜ੍ਹਦੀ ਕਲਾ ਨਾਲ ਅੱਜ ਇੱਕ ਦਿਨ ਦੇ ਵਿੱਚ ਲੰਗਰ ਹਾ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ ਜਿੱਥੇ ਸੇਵਾ ਚੱਲਦੀ ਆ, ਉਹ ਅੱਜ ਰੰਗ ਹੋ ਚੁੱਕਾ ਹਾਲ। ਮਹਾਰਾਜ ਇਹਨਾਂ ਦੇ ਪਰਿਵਾਰ ਤੇ ਕਿਰਪਾ ਕਰੇ ਔਰ ਜਿਨ੍ਹਾਂ ਨੇ ਰੰਗ ਦੀ ਸੇਵਾ ਭੇਜੀ ਆ, ਮਹਾਰਾਜ ਉਹਨਾਂ ਦੇ ਘਰ 'ਚ ਬਰਕਤਾਂ ਵਰਤਾਂ ਪਾਵੇ, ਸੱਚੇ ਪਾਤਸ਼ਾਹ ਅੰਗ ਸੰਗ ਸਹਾਇਤਾ ਕਰੇ, ਅਵੀਆਂ ਨਵੀਆਂ ਤੋਂ ਬਚਾਵੇ, ਆਪਣੇ ਚਰਨਾਂ ਨਾਲ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਨ ਸਾਡੇ ਸਤਿਕਾਰਯੋਗ ਬਾਬਾ ਲਖਵਿੰਦਰ ਸਿੰਘ ਜੀ ਔਰ ਤੁਸੀਂ ਇਹ ਜੋ ਵਿਊ ਦੇਖ ਰਹੇ ਹੋ, ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਪਿੰਡ ਬੋਝਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ। ਹਾਂਜੀ ਬਾਬਾ ਜੀ, ਕਿੰਨਾ ਕਿੰਨਾ ਸੰਗਤਾਂ ਵੱਲੋਂ ਜਿਹੜੀ ਰੰਗ ਦੀਆਂ ਸੇਵਾਵਾਂ ਅੱਜ ਗੁਰੂ ਘਰ ਪਹੁੰਚੀਆਂ ਨੇ?
ਰੰਗ ਦੀਆਂ ਸੇਵਾਵਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਹਰਜਿੰਦਰ ਕੌਰ ਹੱਟੀ ਵਾਲੇ, ਜਿਹੜੀਆਂ ਬੀਬੀਆਂ ਨਾ ਪਾਠ ਦੀ ਸੇਵਾ ਕਰਦੀਆਂ ਸੀ ਨਾ ਹਰ ਐਤਵਾਰ ਦੇ ਐਤਵਾਰ, ਉਹਨਾਂ ਵੱਲੋਂ ਵੀ ਸੇਵਾ ਜਿਹੜੀ ਆ ਰੰਗ ਦੀ, ਬੁਰਸ਼ਾਂ ਦੀ ਪਹੁੰਚ ਚੁੱਕੀ ਆ। ਔਰ ਸਾਡੇ ਬਹੁਤ ਹੀ ਸਾਹਿਬਾਨ ਸਰਦਾਰ ਅਮਰੀਕ ਸਿੰਘ ਜੀ, ਥਾਣੇਦਾਰ ਸਾਹਿਬ, ਉਹਨਾਂ ਦੀ ਪਤਨੀ ਬੀਬੀ ਕਵਲਜੀਤ ਕੌਰ, ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਹੀ ਸੇਵਾ ਪਹੁੰਚੀ ਆ। ਦੋ ਬਾਲਟੀਆਂ ਬੁਰਸ਼, ਰੰਗ, ਪ੍ਰਾਈਮਰ ਉਹਨਾਂ ਦੇ ਪਰਿਵਾਰ ਵੱਲੋਂ ਵੀ ਪਹੁੰਚ ਗਏ ਵਾ। ਮਹਾਰਾਜ ਉਹਨਾਂ ਦੇ ਮਿਹਰ ਭਰਿਆ ਰੱਖੇ ਹੱਥ, ਸੱਚੇ ਪਾਤਸ਼ਾਹ ਕਿਰਪਾ ਕਰੇ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੇਵਾ ਹੋ ਰਹੀ ਆ। ਸਾਡੇ ਸੋਢੀ ਪੈਂਟਰ ਸਾਹਿਬ ਜੀ, ਉਹਨਾਂ ਨੇ ਵੀ ਅੱਜ ਸਾਰਿਆਂ ਭਰਾਵਾਂ ਨੇ ਰਲ ਮਿਲ ਕੇ ਅੱਜ ਹਾਲ ਦੀ ਸੇਵਾ ਜਿਹੜੀ ਆ ਮੁਕੰਮਲ ਕਰ ਦਿੱਤੀ ਆ।
ਬੋਲੀ ਜਾਓ।
ਮਹਾਰਾਜ ਕਿਰਪਾ ਕਰੇ, ਅੰਗ ਸੰਗ ਸਹਾਇਤਾ ਕਰੇ, ਉਹਨਾਂ ਦੇ ਪਰਿਵਾਰ ਸੁੱਖ ਸ਼ਾਂਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।